ਕਿੱਥੇ ਇਹ ਕਰਦਾ, ਕਿੱਡੀ ਝੋਟੀ ਹੈ ਇਹ।
ਤੁਹਾਡੇ ਮੰਨ ਲਾ ਕੰਨਾਂ ਦੇ ਨੇੜੇ ਜਾਂਦੀ ਹੈ ਹਨਾ, ਸਿਰ ਦੇ ਨੇੜੇ ਪਹੁੰਚਦੀ ਹੈ ਹਨਾ।
ਹਾਂਜੀ, ਹਾਂ ਹਾਂ, ਹਾਂ, ਇਸੇ ਦਾ ਹੀ ਭਾਈ ਆ ਉਹ,
ਠੀਕ ਹੈ, ਵਜਨ ਵੀ ਫੁੱਲ ਆ ਹਨਾ। ਇਹਦਾ ਭਰਾ ਮਾਂ ਕਨੀ ਮਾਂ ਫਿਰ ਆਹ।
ਮਾਂ ਕੰਨੋਂ। ਹਾਂਜੀ, ਆਹ ਹੈ। ਇਹਦਾ ਕੱਦ ਦੇਖ ਲਓ, ਆਪਾਂ ਹੁਣ ਸੀਮਨ ਦੇ ਹਿਸਾਬ ਨਾਲ ਦੇਖ ਲਓ।
ਠੀਕ, ਹਾਂ ਬਹੁਤ ਕੱਦ ਆ ਇਹਦਾ ਵੀ ਹਨਾ।
ਹਾਂ,
ਤੇ ਸਿੰਗ ਬਾਹਲੇ ਖੁੱਲੇ ਕਰੀ ਫਿਰਦੀ ਹੈ ਹਨਾ।
ਸਿੰਗ ਜੀ ਪਹਿਲਾਂ ਤੋਂ ਹੀ ਆਇਆ, ਇਹਦੀ ਮਾਂ ਦੇ ਵੀ ਆਈ ਸੀਗੇ।
ਠੀਕ ਹੈ। ਆ ਬਾਈ ਕਹਿੰਦਾ ਵੀ 14.5 ਲੀਟਰ ਮਿੱਤਰੋ ਪਹਿਲੇ ਸੂਏ ਖੀਰੀ ਨੇ ਦੁੱਧ ਕੱਢਿਆ। ਤੇ ਇਹਦੀ ਗੱਲ ਕਰਦੇ ਆ ਮਾਂ ਦੀ, ਜਿਹੜੇ ਸਾਹਣ ਦੀ ਆਪਾਂ ਵੀਡੀਓ ਬਣਾਉਣੀ ਆ, ਸਾਹਣ ਮਿੱਤਰੋ ਦਿਖਾਉਣਾ। ਇਹਦਾ ਦੁੱਧ ਕਿੰਨਾ ਰਿਹਾ ਜੀ?
ਇਹਦਾ 17 ਲੀਟਰ ਦੁੱਧ ਰਿਹਾ ਜੀ।
17 ਲੀਟਰ।
ਹਾਂ, ਪੀਕ ਲੈਵਲ ਹੀ ਚੱਲਦੀ ਹੈ 17 ਲੀਟਰ।
ਠੀਕ ਹੈ। ਮੰਨ ਲਾ ਵੀ ਤੁਸੀਂ ਵੈਸੇ ਸੰਭਾਈ ਕਰਦੇ ਹੋ, ਕੋਈ ਦੁੱਧ ਕੰਨੀ ਨਹੀਂ ਮੰਨ ਲਾ ਦੇਖਦੇ ਵੀ ਕਈ ਵਾਰ।
ਨਹੀਂ ਜੀ, ਵੈਸੇ ਹੀ ਸਮਾਈ ਕਰਦੇ ਆ ਬਸ, ਆਪਾਂ ਲੇਟੀ ਲੂਟੀ ਰਿੰਨ ਕੇ ਪਾਉਂਦੇ ਆ, ਮਾੜੀ ਮੋਟੀ ਫੀਡ ਪਾਉਂਦੇ ਨਾਲ।
ਠੀਕ ਹੈ। ਲੇਟੀ ਕਿੰਨੀ ਕਿੰਨੀ ਕੁ ਵਾਰ ਨੂੰ ਰਿੰਨ ਕੇ
ਬਸ ਆਪਣੇ ਕੋਲੇ ਬਾਲਟੀ ਦਾ ਅੰਦਾਜ਼ਾ ਹੈ ਵੀ 7-8 ਲੀਟਰ ਦੀ ਬਾਲਟੀ, ਉਹ ਇੱਕ ਇੱਕ ਪਾਉਣੇ ਇੱਕ ਡੰਗ, ਦੋਨੇ ਡੰਗੀ।
ਮੰਨ ਲਾ ਵੀ 7 ਕਿਲੋ।
ਹਾਂ, ਰਿੱਝੀ ਵੀ ਪਾਉਣੇ 7 ਕਿਲੋ।
ਠੀਕ ਹੈ। ਰਿੱਝੀ ਵੀ ਕੱਚੀ ਤਾਂ ਮੰਨ ਲਾ ਥੋੜੀ ਹੁੰਦੀ ਆ,
ਹਾਂ, ਕੱਚੀ ਤਾਂ ਥੋੜ੍ਹੀ ਕੋਈ ਹੁੰਦੀ, ਕੱਚੀ ਤਾਂ ਐਂ ਲਾ ਲਓ ਵੀ ਡੂਢ ਕਿਲੋ ਬਣ ਜਾਂਦੀ।
1.5 ਕਿਲੋ, 1.5 ਕਿਲੋ ਸੁਬਾਹ 1.5 ਸ਼ਾਮ।
ਹਾਂ,
ਇੰਨੀ ਖੇਚਲ ਫਿਰ ਆਮ ਤਾਂ ਬੰਦਾ ਕਰਨ ਨੂੰ ਹਟ ਗਿਆ, ਇੰਨੀ ਖੇਚਲ ਹਰ ਬੰਦਾ ਤਾਂ ਕਰਦਾ ਨਹੀਂ ਮੰਨ ਲਾ ਰਿੰਨ ਕੇ ਵਾਲਾ ਕੰਮ ਤਾਂ।
ਠੀਕ ਹੈ, ਬਸ ਆਪਾਂ ਨੂੰ ਸ਼ੌਂਕ ਹੀ ਹੈ ਜੀ ਪਹਿਲਾਂ ਤੋਂ।
ਠੀਕ ਹੈ।
ਹਾਂ ਜੀ,
ਮਤਲਬ ਆਪ ਨਾਲ ਹੈਲਪ ਕਰਦੇ ਹੋ ਰਿੰਨਣ ਲਈ।
ਹਾਂ, ਆਪ ਹੀ ਹੈਲਪ ਕਰਦੇ ਆ ਜੀ ਦੋਨੇ ਭਾਈ, ਤੇ ਇੱਕ ਡਿਊਟੀ ਆ, ਉਹ ਵੀ ਆ ਕੇ ਨਾਲ ਉਹ ਕਰਦਾ।
ਠੀਕ ਹੈ, ਠੀਕ ਹੈ।
ਹਾਂ, 2 ਵਜੇ ਆ ਜਾਂਦਾ, 2 ਵਜੇ ਆ ਕੇ ਉਹ ਵੀ ਨਾਲ।
ਦੁੱਧ ਵੇਚਦੇ ਹੋ ਕਿ ਪਸ਼ੂ ਹੀ ਵੇਚਦੇ ਹੋ?
ਨਹੀਂ, ਦੁੱਧ ਹੀ ਅਸਲ ਤਾਂ ਵੇਚਦੇ ਅਸੀਂ।
ਠੀਕ ਹੈ।
ਹਾਂ, ਤੇ ਜੇ ਕੋਈ ਪਸ਼ੂ ਵੱਧ ਹੋ ਜਾਂਦਾ ਕੱਢ ਵੀ ਦਿੰਦੇ ਆ, ਹੁਣ ਆਹ ਦੋ ਝੋਟੀਆਂ ਮੂਹਰੇ ਕੱਢਾਂਗੇ।
ਜਦੋਂ ਕੋਈ ਪਸ਼ੂ ਵੱਧ। ਠੀਕ ਹੈ। ਇਹਨਾਂ ਦਾ ਕੀ ਰਿਕਾਰਡ ਸੀ?